ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਤਿੰਨ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਵਧੀਆ ਡਾਕਟਰ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਕਾਲਾ ਸਿੰਘ, ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਡਾਕਟਰ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਇਧਰੋਂ ਵੱਡੇ ਰੋਡ ਤੋਂ ਆ ਗਿਆ ਰਾਮਗੜ੍ਹ, ਇਧਰੋਂ ਭਦੌੜ ਆ ਗਿਆ।
ਮੋਬਾਈਲ ਨੰਬਰ ਬੋਲ।
9915810683।
ਠੀਕ ਆ ਬਾਈ।
ਹਾਂ।
ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਡਾਕਟਰ ਦੂਜੇ ਸੂਏ ਸੂੰਦੀ ਆ ਬੱਸੀ, ਜਰਸੀ ਕ੍ਰਾਸ ਮੰਨ ਕੇ ਜਰਸੀ ਆ ਪੰਜਾਬ ਵਾਲੀ।
ਠੀਕ ਆ ਬਾਈ।
ਹਾਂ।
ਦਿਨ ਕਿੰਨੇ ਲਊ ਬਾਈ?
ਦਿਨ ਲੈ ਜੂ 6-7 ਬੱਸੀ।
6 ਤੋਂ 7 ਕੁ ਦਿਨ।
ਹਾਂ।
ਢਿੱਲਾਂ ਬੜੀਆਂ ਪਈਆਂ ਹਨਾ ਹਜੇ।
ਢਿੱਲਾਂ ਵੀ ਸੀਲ ਠੰਡੀ ਤਾਂ ਤੇ ਮੁਕਾ ਲੈ।
ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਫਿਰ ਸੋਹਣਾ।
ਦੇਖ
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਖੋਲ ਲੈ ਮਾੜੀ ਤੋਰ ਦੇ।
8 ਦਿਨ ਲੈ ਜੂ ਬੱਸੀ ਪੁੱਤ ਤੋਰੀ ਸੂ।
ਕਿੰਨਾ ਦੁੱਧ ਦੇ ਦੂ ਐਸਟੀਮੇਟ ਯਾਰ?
ਡਾਕਟਰ ਦੁੱਧ ਦਾ ਯਾਰ ਮਾਲਕਾ ਤੋਂ ਜੀ ਤੋਂ ਲਈ ਹੈ, ਠੀਕ ਹੈ। ਦੇਖ ਆਪਾਂ ਦੁੱਧ ਦੀ ਤਾਂ ਨਹੀਂ ਕਿਸੇ ਗਾਂ ਦੀ ਵੀ ਗਾਰੰਟੀ ਦਿੰਦੇ, ਠੀਕ ਹੈ ਗੱਲ।
ਸਹੀ ਆ।
ਐਵੇਂ ਆਪਾਂ ਕਹਿ ਦਈਏ ਵੀ 25 ਦਊ 30 ਦਊ, ਅਗਲੇ ਦੇ ਘਰੇ ਜਾ ਕੇ ਨਾ ਦੇਵੇ ਮੁੜ ਕੇ ਦੇਖ ਥਣਾਂ ਦੀ ਭਰਦੀ, ਠੀਕ ਹੈ, ਥਣਾਂ ਦੀ ਪਾਸ ਕਰਨੀ ਭਰਦੀ ਗਾਰੰਟੀ ਹੈ, ਠੀਕ ਹੈ।
ਹੂੰ ਹੂੰ ਸਹੀ ਆ ਬਾਈ।
ਬੱਛੀ ਦੁੱਧ ਦਿੱਤਾ 17-18 ਕਿਲੋ ਪਹਿਲਾਂ।
ਓਕੇ, ਠੀਕ ਆ ਬਾਈ,
ਹਾਂ, ਹੁਣ ਅਗਲੇ ਦੀ ਸੇਵਾ ਨਾ ਕਰਨਾ ਵੀ ਕਿੰਨਾ ਕਰੂ, ਭਰਪੂਰ ਦੀ ਗਾਰੰਟੀ ਦੇ ਦਿਆਂਗੇ।
ਸਹੀ ਆ। ਓਕੇ ਬਾਈ, ਕੀ ਮੁੱਲ ਆ ਫਿਰ ਜਾਇਜ਼?
ਹਾਂ, ਮੁੱਲ ਡਾਕਟਰ ਜਿੰਨਾ ਮਰਜ਼ੀ ਕਰਾ ਲਈਏ, ਬੱਛੀ ਇਹ 72,000 ਦੀ ਦੇਣੀ ਆਪਾਂ।
ਠੀਕ ਆ ਬਾਈ, ਮੁੱਲ ਜਿੱਡਾ ਮਰਜ਼ੀ ਕਰਾ ਲਓ, 72,000 ਦੀ ਵੜ ਬਾਈ ਕਹਿੰਦਾ ਦੇ ਦਾਂਗੇ।
ਹਾਂ,
ਬਾਕੀ ਮਾੜਾ ਮੋਟਾ ਹੀ ਮਾਨਤਾਨ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ।
ਬਾ ਮਾੜਾ ਮੋਟਾ ਮਾਨਤਨ ਕਰਨਾ ਹੈ।
ਮੁੱਲ ਜਾਇਜ਼ ਆ, ਪਹਿਲਾਂ ਹੀ ਮੁੱਲ ਖਿੱਚ ਕੇ ਰੱਖਿਆ।
ਹਾਂ, ਪਹਿਲੀ ਮੁੱਲ ਖਿੱਚ ਕੇ ਬੱਛੀ ਬਹੁਤ ਚੰਗੀ ਹੈ।
ਸਹੀ ਗੱਲ।
ਹਾਂ,
ਅੱਗੇ 2 ਨੰਬਰ।
ਇਹ ਦੂਜਾ ਸੂਆ ਬੱਛੀ ਹੈ, ਰਾਤ ਸੂਈ ਹੈ ਡਾਕਟਰ, ਕੱਲ ਹੱਥ ਨੇ ਸੂਪੀ ਸੀ, ਠੀਕ ਹੈ।
ਠੀਕ ਆ,
ਸੀਲ ਠੰਡੀ, ਜੇਰ ਜੋਰ ਦੀ ਗਾਰੰਟੀ, ਆਪਣੀ ਵੀਡੀਓ ਬਣਾਈ ਵੀ ਹੈ।
ਠੀਕ ਆ।
ਹਾਂ, ਬੱਛੀ ਦੇਤੀ ਬਾਈ।
ਬੱਚਾ ਕੀ ਦੇਤਾ? ਬੱਚੀ ਬੜੀ ਚੰਗੀ ਹੈ ਨਾ।
ਹਾਂ, ਬੱਛੀ ਚੰਗੀ ਹੈ।
ਬੱਚੀ ਨੂੰ ਜਾਨਵਰ ਤਾਂ ਕੁਆਲਿਟੀ ਚੈੱਕ ਕਰ ਲਓ, ਬੜੀ ਚੰਗੀ ਬੱਚੀ ਆ।
ਹਾਂ,
ਵੈੜ ਵੀ ਖੈਰ ਚੰਗੀ ਆ।
ਇਹਦਾ ਬੋਲਾ ਵੀ ਤੜਕੇ ਆਪਾਂ 4-5 ਕਿਲੋ ਕੱਢਿਆ ਹੋਊਗਾ।
ਓਕੇ, ਵੱਡੇ ਕੱਦ ਚ ਆ ਹਨਾ।
ਹਾਂ, ਵੱਡੇ ਕੱਦ ਚ ਪੂਰੇ ਚ ਬੱਛੀ ਚੰਗੀ ਹੈ, ਕੱਦ ਵਾਲੀ ਬੱਛੀ।
ਸਹੀ ਗੱਲ ਆ ਬਈ, ਕਿਆ ਬਾਤ ਆ।
ਤੋਰੀ ਪਤਾ
ਤੋਰ ਦੇ ਬਾਈ ਵੱਡੀ।
ਸੀਲ ਠੰਡੀ ਵੀ ਪੂਰੀ ਡਾਕਟਰ, ਇਹ ਨਹੀਂ ਮੈਂ ਆਪਾਂ ਸੀਲ ਠੰਡੀ ਸਾਰੀਆਂ ਗਾਈਆਂ ਲੈ, ਠੀਕ, ਜਿਵੇਂ ਮਰਜ਼ੀ ਬਹਿ ਜਾ, ਕੋਈ ਦਿੱਕਤ ਨੀ, ਥਣ ਥੁਣ ਬੜਾ ਚੰਗਾ।
ਠੀਕ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ। ਤੇ ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣਾ ਅਡਰ ਕਰਮ ਵਾਲੀ ਦਾ ਤਿਆਰ ਕਰਿਆ ਵਾ।
ਹਾਂ
ਬਾਕੀ ਵੱਡੇ ਕੱਦ ਚ ਪਲੀ ਪੁਲੀ ਵੀ ਚੰਗੀ ਆ, ਫਰੰਟ ਫਰੰਟ ਚੰਗਾ, ਤੋਰਾ ਚੈੱਕ ਕਰ।
ਹਾਂ,
ਕੀ ਮੁੱਲ ਆ ਜਾਇਜ਼?
ਡਾਕਟਰ ਬੱਛੀ 72,000 ਦੀ ਇਹ ਵੀ ਦੇ ਦਿਆਂਗੇ ਆਪਾਂ, ਬਾ ਮਾਨਤਨ ਕਰ ਦਿਆਂਗੇ।
ਮਾਨਤਾਨ ਹੋ ਜੂ? ਠੀਕ ਆ ਜੀ, 72,000 ਦੀ ਵੜ ਬਾਈ ਕਹਿੰਦਾ ਦੇ ਦਿਆਂਗੇ। ਮਾਨਤਾਨ ਜਿਹੜਾ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਕੁਆਲਿਟੀ ਚੰਗੀ ਆ, ਕੱਦ ਚੰਗਾ, ਪ੍ਰਿੰਟ ਚੰਗੀ ਆ, ਬਰੀਡ ਚੰਗੀ ਆ, ਥਣ ਬਹੁਤ ਚੰਗਾ, ਗੁਲਾਬੀ ਥਣ, ਮੁੱਠੀ ਵਾਲਾ ਥਣ।
ਹਾਂ, ਬਰੀਡ ਬਹੁਤ ਚੰਗੀ ਹੈ। ਹਾਂ, ਚੁਆਈ ਇੱਕ ਨੰਬਰ ਹੈ, ਜੇਰ ਜੋਰ ਦੀ ਗਾਰੰਟੀ ਹੈ, ਭਰ ਦੀ ਗਾਰੰਟੀ ਹੈ।
ਚਵਾਈ ਕਿਵੇਂ ਆ ਭਰਾ? ਠੀਕ ਆ ਬਾਈ।
ਹਾਂ,
ਅੱਗੇ ਵੀਰੇ 3 ਨੰਬਰ।
ਇਹ ਜਰਸੀ ਸੂਣ ਵਾਲੀ ਡਾਕਟਰ।
ਕਿੰਨੇ ਕੁ ਦਿਨ ਲਊ?
ਦਿਨ ਲੈ ਜੂ 6-7 ਬੈੜ।
ਠੀਕ ਆ ਬਾਈ।
ਸੀਲ ਠੰਡੀ ਪੂਰੀ ਹੈ।
ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ।
ਤੋਰੀ ਪੁੱਤ। ਤੋਰੀ।
ਕੱਚੀ ਕੱਚੀ ਆ, ਬਲਾਂ ਤੋਂ ਅੰਦਾਜ਼ਾ ਲਾ ਲਿਓ।
ਬਸ 6-7 ਦਿਨ ਦੀ ਕੱਚੀ ਹੈ।
ਤੇ ਲੇਵਾ ਹੋਰ ਵੀ ਸੋਹਣਾ ਤੇ ਥਣ ਦੇਖੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂ,
ਬਾਕੀ ਚਮਕ, ਬਰੀਡ, ਕੱਦ ਇੱਕ ਨੰਬਰ।
ਚਮਕ ਕੱਦ ਬਹੁਤ ਹੈ ਡਾਕਟਰ ਇਹ, ਕੱਦ ਭੁਰਾ ਭੁਰਾ ਹੁੰਦੀਆਂ ਬੱਕਰੀਆਂ ਕਿ ਨਹੀਂ?
ਛੋਟੀ ਨੰਬਰ। ਸਹੀ ਗੱਲ ਆ ਬਾਈ।
ਹਾਂ,
ਵੱਡੇ ਕੱਦ ਚ ਆ ਗਈ।
ਵੱਡੇ ਕੱਦ ਦੀ ਆ ਪੂਰੀ। ਹਾਂ, ਰੋਕ ਕੇ ਮੂੰਹ ਮਾ ਦਿਖਾ ਦੇ।
ਕੀ ਮੁੱਲ ਆ ਬਾਈ ਜਾਇਜ਼ ਆ?
ਡਾਕਟਰ ਮੁੱਲ ਤਾਂ ਇਹਦਾ 62 ਹੈ, 60,000 ਦੀ ਦੇ ਦੇਂਗਾ ਆਪਾਂ।
ਮੁੱਲ ਬਾਈ ਕਹਿੰਦਾ 62, 60,000 ਦੀ ਵੈੜ ਆ ਜਿਹੜੀ ਦੇ ਦਿਆਂਗੇ। ਮਾੜਾ ਮੋਟਾ ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਵੈੜ ਚੰਗੀ ਹੈ ਹਨਾ?
ਬੈੜ ਚੰਗੀ ਹੈ, ਦੁੱਧ ਵੀ ਵਧੀਆ ਦੇ ਦੂਗੀ।
ਢਿੱਲਾਂ ਢੁੱਲਾਂ ਬਹੁਤ ਪਈਆਂ ਸਾਰੀਆਂ, ਢਿੱਲਾਂ ਕੱਢੂਗੀ ਫਿਰ ਕਰਮ ਵਾਲੀ ਨੇ ਸੂਣਾ।
ਹਾਂ, ਪਲਟੇ ਦਾ ਪੂਰੀਆਂ ਲੈ, ਬੈਲਟ ਬੁਲਟ ਪੂਰੀ ਹੈ ਲੈ।
ਸਹੀ ਗੱਲ ਆ ਲੈ, ਕਿਆ ਬਾਤ ਆ।
ਦਿਨ ਵੀ 8-7 ਲੈ ਜੂ ਜੀ।
ਸਹੀ ਹੈ ਬਾਈ।
ਉਹ ਕੋਈ ਨਹੀਂ।
ਅੱਗੇ ਵੀਰੇ ਲਾਸਟ ਕਿਹੜਾ ਸੂਆ ਜੀ?
ਇਹ ਡਾਕਟਰ ਬਾਈ ਮਾਲਕਾਂ ਨੇ ਤਾਂ ਆਪਾਂ ਨੂੰ ਦੂਜਾ ਆਖਿਆ, ਚਾਹੇ ਅਗਲਾ ਤੀਜਾ ਮੰਨ ਲੈ, ਤੋਰ ਤੇ ਕੋਈ ਨਹੀਂ।
ਠੀਕ ਆ ਬਾਈ। ਕਿੰਨੇ ਕੁ ਦਿਨ ਲਊ ਬਾਈ?
ਹਾਂ, ਇਹ ਦਿਨ ਲੈ ਜੂ 5-6 ਬੈੜ।
5 ਤੋਂ 6 ਦਿਨਾਂ ਦੀ ਕੱਚੀ ਆ।
ਆ ਮਾੜੀ ਮਾੜੀ ਸਿੰਗੀ ਦਿਖਾ ਦੀ, ਕਿ ਆਪਾਂ ਉਹ ਠੱਗੀ ਵਾਲਾ ਕੰਮ ਨਹੀਂ ਕਰ ਰਹੇ ਵੀਡੀਓ ਤੇ ਕਿ ਨਹੀਂ।
ਸਹੀ ਆ, ਨਹੀਂ ਜ਼ਰੂਰੀ ਆ ਬਾਈ।
ਮਾੜੀ ਮਾੜੀ ਸਿੰਗੀ ਹੈ, ਝੁੰਗੀ ਹੈ, ਦਿਨ ਲੈ ਜੂ 6-7।
ਹਾਂ, ਮਾੜੀ ਮਾੜੀ ਸਿੰਗੀ ਜੀ ਹੈਗੀ ਆ।
ਹਾਂ, ਬਰੀਕ ਬਹੁਤ ਆ।
ਬਰੀਕ ਬਹੁਤ ਆ ਬੈੜ ਹਨਾ, ਤੇ ਲੇਵਾ ਤੇ ਥਣ ਬੜਾ ਕਮਾਲ ਦਾ।
ਹਾਂ, ਲੇਵਾ ਤਾਂ ਫੱਟੇ ਦਾ ਆਊ ਡਾਕਟਰ, 6-7 ਦਿਨ ਕੱਢੂਗੀ ਇਹ ਜੀ।
ਸਹੀ ਗੱਲ ਆ ਬਾਈ। ਕੀ ਮੁੱਲ ਆ ਬਾਈ ਜਾਇਜ਼ ਆ?
ਡਾਕਟਰ ਇਹ ਵੀ ਆਪਾਂ 60 ਦੀ ਦੇਣੀ ਆ ਅੱਜ, ਮਾਨਤਾ ਨਹੀਂ ਕਰਨਾ ਹੈ।
ਮਾਨਤਾਨ ਹੋ ਜੂ? ਠੀਕ ਆ ਬਾਈ।
ਹਾਂ,
60,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਮਾਨਤਾਨ ਹੋ ਜਾਊਗਾ ਬਾਈ। ਕੱਦ ਚੰਗਾ, ਬਰੀਡ ਚੰਗੀ ਹੈ, ਲੇਵਾ ਚੰਗਾ, ਥਣ ਬਹੁਤ ਚੰਗਾ।
ਬੈਲਟ ਬੁਲਟ ਦਾ ਲੇਵੇ ਦੀ ਪੂਰੀ ਹੈ ਲੈ,
ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਢਿੱਲ ਦਿਖਾ ਦੇ ਲੈ, ਢਿੱਲ ਬਹੁਤ ਪਈ ਆ ਹਨਾ।
ਢਿੱਲਾਂ ਬਹੁਤ ਆ, ਲੇਵੇ ਦਾ ਹਜੇ ਭਰੂਗੀ ਲੈ, ਕੁਛ ਬਣੀ।
ਸਹੀ ਗੱਲ। ਥਣ ਦੇਖੀ ਲੱਗਿਆ ਲੈ, ਬੜਾ ਕਮਾਲ ਦਾ ਥਣ ਲੱਗਿਆ, ਕਿਆ ਬਾਤ। ਨਗ ਸੀ ਭਰਾ ਕੋਲੇ ਚਾਰ ਚਾਰ ਹੀ ਦਿਖਾਤੇ, ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।